ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਪੰਜਾਬ ਦੀ ਤੁਹਾਨੂੰ ਐਵੇਂ ਦੀ ਥਾਂ ਦਿਖਾਵਾਂਗੇ ਜਿੱਥੇ ਘਰ ਦੀ ਕੱਢੀ ਸ਼ਰਾਬ ਚੜ੍ਹਦੀ ਹੈ ਤੇ ਇੱਥੇ ਬਹੁਤ ਵੱਡਾ ਮੇਲਾ ਲੱਗਿਆ ਹੋਇਆ ਹੈ। ਸਾਰੇ ਘਰ ਦੀ ਕੱਢੀ ਸ਼ਰਾਬ ਚੜਾਉਂਦੇ ਨੇ ਤੇ ਬਾਅਦ ਚੋਂ ਫਿਰ ਉਹ ਜਿਹੜੀ ਸ਼ਰਾਬ ਆ ਵੰਡੀ ਵੀ ਜਾਂਦੀ ਹੈ। ਉਹ ਸਾਰਾ ਆਪਾਂ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਪਿੱਛੇ ਤੁਸੀਂ ਦੇਖ ਸਕਦੇ ਹੋ ਬਹੁਤ ਭਾਰੀ ਜਿਹੜਾ ਇਕੱਠ ਹੋਇਆ ਹੋਇਆ ਹੈ। ਇਹ ਜਿਹੜੀ ਜਗ੍ਹਾ ਹੈ ਇਹ ਮਾਨਸਾ ਦੇ ਨੇੜੇ ਹੈ, ਭੀਖੀ ਮਾਨਸਾ ਦੇ ਨੇੜੇ। ਤੇ ਚੱਲਦੇ ਹਾਂ, ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਇੱਥੇ ਘਰ ਦੀ ਕੱਢੀ ਸ਼ਰਾਬ ਜਿਹੜੀ ਚੜਾਈ ਜਾਂਦੀ ਹੈ, ਉਸ ਤੋਂ ਪਿੱਛੋਂ ਫਿਰ ਉਹ ਸ਼ਰਾਬ ਜਿਹੜੀ ਵੰਡੀ ਜਾਂਦੀ ਹੈ ਗਲਾਸਾਂ ਦੇ ਵਿੱਚ ਪਾ ਕੇ। ਚੱਲਦੇ ਹਾਂ ਆਪਾਂ, ਸਾਰਾ ਤੁਹਾਨੂੰ ਦਿਖਾਉਂਦੇ ਹਾਂ। ਇਹ ਥਾਂ ਦੇ ਉੱਪਰ ਨਾ ਘਰ ਦੀ ਕੱਢੀ ਸ਼ਰਾਬ ਜਿਹੜੀ ਚੜਾਈ ਜਾਂਦੀ ਹੈ ਤੇ ਹਰੇਕ ਸਾਲ ਤੇ ਸਾਲ ਭਰ ਇੱਥੇ ਮਤਲਬ ਆਉਂਦੇ ਰਹਿੰਦੇ ਨੇ ਸ਼ਰਾਬ ਚੜਾਉਣ। ਤੇ ਸਾਰਾ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਤੇ ਸ਼ਰਾਬ ਜਿਹੜੀ ਉਹ ਬਾਅਦ ਚੋਂ ਵੰਡੀ ਵੀ ਜਾਂਦੀ ਹੈ ਗਲਾਸਾਂ ਦੇ ਵਿੱਚ ਪਾ ਕੇ। ਤੇ ਆਪਾਂ ਉਹ ਅੰਦਰ ਥਾਂ ਵੀ ਤੁਹਾਨੂੰ ਦਿਖਾਵਾਂਗੇ ਹਨਾ, ਜਿਹੜੀ ਸਮਾਧ ਤੇ ਸ਼ਰਾਬ ਜਿਹੜੀ ਚੜਾਈ ਜਾਂਦੀ ਹੈ ਘਰ ਦੀ ਕੱਢੀ ਹਨਾ। ਤੇ ਇਕੱਠ ਤੁਸੀਂ ਦੇਖ ਸਕਦੇ ਹੋ, ਇੱਥੇ ਬਹੁਤ ਭਾਰੀ ਜਿਹੜਾ ਇਕੱਠ ਹੋਇਆ ਹੋਇਆ ਤੇ ਬਹੁਤ ਐਸੇ ਤਰ੍ਹਾਂ ਹਰੇਕ ਸਾਲ ਇੱਥੇ ਭਾਰੀ ਇਕੱਠ ਹੁੰਦਾ ਹੈ। ਤੇ ਚੱਲਦੇ ਹਾਂ ਆਪਾਂ, ਸਾਰਾ ਦਿਖਾਉਂਦੇ ਹਾਂ ਤੁਹਾਨੂੰ। ਤੇ ਬਹੁਤ ਭਾਰੀ ਇਕੱਠ ਹੈ ਇੱਥੇ, ਟਰੈਕਟਰਾਂ ਟਰਾਲੀਆਂ ਤੇ ਸਾਰੇ ਇੱਥੇ ਪਹੁੰਚਦੇ ਨੇ ਹਨਾ ਦੂਰੋਂ ਦੂਰੋਂ। ਤੇ ਇੱਧਰ ਬਹੁਤ ਇਕੱਠ ਹੋਇਆ ਹੋਇਆ ਤੇ ਉੱਧਰ ਸਾਹਮਣੇ ਵੰਡੀ ਵੀ ਜਾ ਰਹੀ ਹੈ ਸ਼ਰਾਬ ਜਿਹੜੀ ਗਲਾਸਾਂ ਦੇ ਵਿੱਚ ਪਾ ਕੇ ਹਨਾ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਪਹਿਲਾਂ ਆਪਾਂ ਅੰਦਰੋਂ ਤੁਹਾਨੂੰ ਦਿਖਾਉਂਦੇ ਆ ਜਿੱਥੇ ਸ਼ਰਾਬ ਜਿਹੜੀ ਚੜਾਈ ਜਾਂਦੀ ਹੈ ਘਰ ਦੀ ਕੱਢੀ ਹੋਈ। ਤੇ ਇਕੱਠ ਤੁਸੀਂ ਦੇਖ ਸਕਦੇ ਹੋ, ਇਸੇ ਤਰ੍ਹਾਂ ਇੱਥੇ ਹਰੇਕ ਵਾਰੀ ਭਾਰੀ ਜਿਹੜਾ ਇਕੱਠ ਹੁੰਦਾ, ਦੂਰੋਂ ਦੂਰੋਂ ਇੱਥੇ ਲੋਕ ਪਹੁੰਚਦੇ ਨੇ ਹਨਾ। ਤੇ ਆਹ ਥਾਂ ਹੈ ਇੱਥੇ, ਤੇ ਇੱਥੇ ਅੰਦਰ ਜਿਹੜੀ ਸ਼ਰਾਬ ਚੜਾਈ ਜਾਂਦੀ ਹੈ ਘਰ ਦੀ ਕੱਢੀ ਹੋਈ, ਉਹ ਸਾਰੀ ਆਪਾਂ ਤੁਹਾਨੂੰ ਦਿਖਾਉਂਦੇ ਆ। ਇੱਥੇ ਇਕੱਠ ਦੇਖ ਸਕਦੇ ਹੋ, ਬਹੁਤ ਭਾਰੀ ਇੱਥੇ ਇਕੱਠ ਜਿਹੜਾ ਹੋਇਆ ਹੋਇਆ। ਅੰਦਰ ਜਾਵਾਂਗੇ, ਅੰਦਰੋਂ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਆਹ ਥਾਂ ਜਿਹੜੀ ਬਣੀ ਹੋਈ, ਇੱਥੇ ਸ਼ਰਾਬ ਜਿਹੜੀ ਚੜਾਈ ਜਾਂਦੀ ਹੈ। ਤੇ ਚੱਲਦੇ ਆ ਅੰਦਰੋਂ ਦਿਖਾਉਂਦੇ ਆ ਤੁਹਾਨੂੰ ਆਪਾਂ ਕਿ ਕਿਸ ਤਰ੍ਹਾਂ ਇੱਥੇ ਘਰ ਦੀ ਕੱਢੀ ਜਿਹੜੀ ਸ਼ਰਾਬ ਉਹ ਚੜਾਈ ਜਾਂਦੀ ਹੈ। ਇੱਥੇ ਬਹੁਤ ਭਾਰੀ ਇਕੱਠ ਹੈ, ਦੇਖ ਸਕਦੇ ਹੋ। ਹਰੇਕ ਸਾਲ ਇਸ ਤਰ੍ਹਾਂ ਇੱਥੇ ਜਿਹੜਾ ਇਕੱਠ ਹੁੰਦਾ ਬਹੁਤ ਭਾਰੀ ਇਹ ਥਾਂ ਦੇ ਉੱਪਰ। ਇਧਰੋਂ ਸਾਰਾ ਦਿਖਾਉਣੇ ਆਪਾਂ। ਇਹ ਧੰਨ ਧੰਨ ਬਾਬਾ ਹਰੀਦਾਸ ਜੀ ਦੀ ਸਮਾਧ ਹੈ। ਇਹ ਜਿਹੜੀ ਸਮਾਧ ਤੇ ਸ਼ਰਾਬ ਚੜਾਈ ਜਾਂਦੀ ਹੈ ਘਰ ਦੀ ਕੱਢੀ ਹੋਈ। ਇਸ ਤਰ੍ਹਾਂ ਹੀ ਇੱਥੇ ਦੂਰੋਂ ਦੂਰੋਂ ਆ ਕੇ ਲੋਕ ਸਾਰੇ ਪਹੁੰਚਦੇ ਨੇ, ਬਹੁਤ ਭਾਰੀ ਇੱਥੇ ਇਕੱਠ ਹੁੰਦਾ। ਇਹ ਵੀ ਇੱਕ ਅਨੋਖਾ ਰੰਗ ਹੈ ਦੁਨੀਆ ਦਾ ਹਨਾ।
ਤੇ ਇੱਥੇ ਜਿੰਨੇ ਵੀ ਅੰਦਰ ਜਾ ਰਹੇ ਨੇ ਸਾਰਿਆਂ ਦੇ ਕੋਲ ਬੋਤਲਾਂ ਨੇ ਹਨਾ। ਫਿਰ ਉਹ ਬੋਤਲਾਂ ਦੇ ਵਿੱਚੋਂ ਇੱਥੇ ਜਿਹੜੀ ਉਹ ਸ਼ਰਾਬ ਚੜਾਈ ਜਾਂਦੀ ਹੈ। ਤੇ ਇਕੱਠ ਤੁਸੀਂ ਦੇਖ ਸਕਦੇ ਹੋ ਬਈ ਕਿੰਨਾ ਭਾਰੀ ਇੱਥੇ ਇਕੱਠ ਹੈ ਹਨਾ। ਤੇ ਬਾਈ ਮੈਨੂੰ ਬਾਹਰ ਮਿਲਿਆ ਸੀ ਇੱਕ ਬਾਈ, ਕਹਿੰਦਾ ਵੀ ਇੱਥੇ ਰੋਜ਼ ਹੀ ਸ਼ਰਾਬ ਚੜ੍ਹਦੀ ਹੈ, ਆਮ ਦਿਨਾਂ ਦੇ ਵਿੱਚ ਵੀ ਇੱਥੇ ਆਉਂਦੇ ਰਹਿੰਦੇ ਨੇ ਲੋਕ ਜਿਹੜੇ ਸ਼ਰਾਬ ਚੜਾਉਂਦੇ ਨੇ, ਜਿਵੇਂ ਵੀ ਇੱਥੇ ਮਤਲਬ ਮਾਨਤਾ ਹਨਾ। ਤੇ ਚੱਲਦੇ ਆ ਅੰਦਰ। ਅੰਦਰ ਇਹ ਸਥਾਨ ਜਿਹੜਾ ਬਣਿਆ ਹੋਇਆ ਤੇ ਇਸ ਤਰ੍ਹਾਂ ਇੱਥੇ ਜਿਹੜਾ ਮੱਥਾ ਟੇਕਿਆ ਜਾਂਦਾ ਆਹ ਥਾਂ ਦੇ ਉੱਪਰ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਬਹੁਤ ਇੱਥੇ ਭਾਰੀ ਇਕੱਠ ਹੁੰਦਾ। ਤੇ ਇੱਥੇ ਹੁਣ ਸ਼ਰਾਬ ਜਿਵੇਂ ਚੜਾਈ ਜਾਂਦੀ ਹੈ ਇਸ ਤਰ੍ਹਾਂ, ਜਿਵੇਂ ਬਾਈ ਹੋਣੀ ਮੱਥਾ ਟੇਕ ਰਹੇ ਨੇ, ਜਿਵੇਂ ਆ ਬਾਈ ਹੋਣੀ ਚੜਾ ਰਹੇ ਨੇ, ਤੇ ਐਵੇਂ ਸਾਰੇ ਲੋਕ ਇੱਥੇ ਚੜਾਉਂਦੇ ਨੇ। ਸਾਰੇ ਇੱਥੇ ਬੋਤਲਾਂ ਜਿਹੜੀਆਂ ਲੈ ਕੇ ਆਉਂਦੇ ਨੇ, ਫਿਰ ਇੱਥੇ ਸ਼ਰਾਬ ਚੜਾ ਕੇ ਫਿਰ ਬਾਹਰੋਂ ਬਾਹਰ ਜਿਹੜੀ ਸ਼ਰਾਬ ਵੰਡ ਦਿੰਦੇ ਨੇ। ਇਸ ਤਰ੍ਹਾਂ ਇੱਥੇ ਸ਼ਰਾਬ ਜਿਹੜੀ ਚੜਾਈ ਜਾਂਦੀ ਹੈ, ਸਾਰੇ ਬੋਤਲਾਂ ਦੇ ਵਿੱਚ ਸ਼ਰਾਬ ਲੈ ਕੇ ਆਉਂਦੇ ਨੇ ਪਾ ਕੇ, ਤੇ ਇੱਥੇ ਜਿਹੜੀ ਸ਼ਰਾਬ ਉਹ ਪਾਈ ਜਾਂਦੀ ਹੈ, ਜਿਵੇਂ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਹੀ ਹੈ ਹਨ। ਤੇ ਹਰੇਕ ਸਾਲ ਐਵੇਂ ਇੱਥੇ ਭਾਰੀ ਜਿਹੜਾ ਇਕੱਠ ਹੁੰਦਾ। ਤੇ ਬਾਹਰ ਚੱਲਦੇ ਹਾਂ ਇੱਥੋਂ, ਬਾਹਰੋਂ ਹੁਣ ਤੁਹਾਨੂੰ ਜਾ ਕੇ ਆਪਾਂ ਦਿਖਾਉਂਦੇ ਹਾਂ। ਤੇ ਬਾਹਰ ਇੱਥੇ ਜਿਹੜੀ ਸ਼ਰਾਬ ਵੰਡੀ ਵੀ ਜਾ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਆਹ ਸਾਰੇ ਗਲਾਸ ਲਈ ਖੜੇ ਨੇ ਆਹ ਦੇ, ਐਵੇਂ ਇੱਥੇ ਸ਼ਰਾਬ ਜਿਹੜੀ ਵੰਡੀ ਜਾਂਦੀ ਹੈ। ਬਹੁਤ ਇੱਥੇ ਭਾਰੀ ਇਕੱਠ ਹੋਇਆ ਹੋਇਆ, ਬਹੁਤ ਭਾਰੀ ਇਕੱਠ ਹੋਇਆ ਹੋਇਆ। ਇਸ ਤਰ੍ਹਾਂ ਸਾਰੇ ਇੱਥੇ ਪਹੁੰਚਦੇ ਨੇ ਨਾ, ਸ਼ਰਾਬ ਚੜਾਉਂਦੇ ਨੇ। ਤੇ ਆਹ ਦੇਖੋ ਤੁਸੀਂ ਕਿਵੇਂ ਗਲਾਸ ਲਈ ਖੜੇ ਨੇ ਹਨਾ ਸਾਰੇ। ਤੇ ਇਸ ਤਰ੍ਹਾਂ ਇੱਥੇ ਸ਼ਰਾਬ ਜਿਹੜੀ ਬਾਅਦ ਚੋਂ ਗਲਾਸਾਂ ਦੇ ਵਿੱਚ ਪਾ ਕੇ ਵੰਡੀ ਜਾਂਦੀ ਹੈ। ਸਾਰਿਆਂ ਦੇ ਹੱਥਾਂ 'ਚ ਗਲਾਸ ਨੇ, ਐਵੇਂ ਇੱਥੇ ਬਹੁਤ ਭਾਰੀ ਜਿਹੜਾ ਇਕੱਠ ਹੁੰਦਾ। ਤੇ ਆਹ ਜਿਹੜਾ ਇੱਥੇ ਆਹ ਥਾਂ ਦੇ ਉੱਪਰ ਹਨਾ ਸ਼ਰਾਬ ਜਿਹੜੀ ਚੜਾਈ ਜਾਂਦੀ ਹੈ, ਦੇਖ ਸਕਦੇ ਹੋ ਤੁਸੀਂ। ਤੇ ਇਸ ਤਰ੍ਹਾਂ ਹੀ ਇੱਥੇ ਹਰੇਕ ਸਾਲ ਜਿਹੜਾ ਭਾਰੀ ਇਕੱਠ ਹੁੰਦਾ, ਜਿਵੇਂ ਆਪਾਂ ਅੰਦਰੋਂ ਵੀ ਤੁਹਾਨੂੰ ਸਾਰਾ ਦਿਖਾਤਾ ਹਨਾ, ਤੇ ਇਧਰੋਂ ਵੀ ਦਿਖਾਤਾ ਕਿ ਕਿਸ ਤਰ੍ਹਾਂ, ਜਿਵੇਂ ਦੇਖੋ ਆਹ ਸਾਰੇ ਗਲਾਸ ਫੜੀ ਖੜੇ ਨੇ ਹੱਥਾਂ ਦੇ ਵਿੱਚ। ਬਾਕੀ ਆਪਾਂ ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀਗਾ ਵੀ ਕਿਵੇਂ ਇੱਥੇ ਜਿਹੜੀ ਸ਼ਰਾਬ ਉਹ ਵੰਡੀ ਜਾਂਦੀ ਹੈ। ਤੇ ਇੱਥੇ ਇਕੱਠ ਤੁਸੀਂ ਦੇਖੋ, ਬਾਹਰ ਵੀ ਬਹੁਤ ਭਾਰੀ ਇਕੱਠ ਆ। ਹੋਰ ਸਾਰਾ ਦਿਖਾਉਣੇ ਆਪਾਂ ਤੁਹਾਨੂੰ ਜਾ ਕੇ। ਤੇ ਸਾਰੇ ਇੱਥੇ ਨੱਚ ਵੀ ਰਹੇ ਨੇ ਹਨਾ ਸਪੀਕਰ ਲਾ ਕੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਇਸ ਤਰ੍ਹਾਂ ਹੀ ਇਹ ਬਹੁਤ ਇੱਥੇ ਭਾਰੀ ਜਿਹੜਾ ਇਕੱਠ ਹੁੰਦਾ ਇਹ ਥਾਂ ਦੇ ਉੱਪਰ। ਤੇ ਇੱਥੇ ਖੜੇ ਨੇ ਸਾਰੇ ਜਿਹੜੇ ਮੈਂ ਤੁਹਾਨੂੰ ਅੰਦਰੋਂ ਦਿਖਾਏ ਸੀਗੇ ਹਨਾ, ਜਿਹੜੇ ਗਲਾਸ ਫੜ ਕੇ ਖੜੇ ਨੇ, ਉਹ ਸਾਰੇ ਆਹ ਜਗ੍ਹਾ ਦੇ ਉੱਪਰ ਖੜੇ ਨੇ। ਦੇਖੋ ਉਹ ਅੰਦਰੋਂ ਵੀ ਜਿਹੜਾ ਵੀ ਚੜਾ ਕੇ ਆਉਂਦਾ ਹੈ ਸ਼ਰਾਬ, ਫਿਰ ਉਹ ਇੱਥੇ ਆ ਕੇ ਗਲਾਸਾਂ ਦੇ ਵਿੱਚ ਵੰਡ ਦਿੰਦਾ, ਗਲਾਸਾਂ ਦੇ ਵਿੱਚ ਪਾ ਦਿੰਦਾ। ਇਹ ਬਾਈ ਹਰੇਕ ਸਾਲ ਐਂ ਹੁੰਦਾ ਉਰੇ?
ਹਾਂਜੀ ਬਾਈ ਜੀ, ਹਰੇਕ ਸਾਲ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਐ ਦੇਖਦੇ ਨੂੰ?
ਸਾਲ ਚ ਦੋ ਵਾਰੀ ਹੁੰਦਾ।
ਸਾਲ 'ਚ ਦੋ ਵਾਰ। ਕਿਹੜੇ ਕਿਹੜੇ ਮਹੀਨੇ ਬਾਈ?
ਹਾਂਜੀ। ਕਿਹੜੇ ਮਹੀਨੇ ਹੁੰਦਾ ਹੈ? ਕਿਹੜੇ ਕਿਹੜੇ?
ਅੱਛਾ, ਸਾਲ 'ਚ ਦੋ ਵਾਰ ਹੁੰਦਾ।
ਹਾਂ ਹਾਂ, ਦੋ ਵਾਰ ਹੁੰਦਾ ਬਾਈ।
ਸਾਲ 'ਚ ਦੋ ਵਾਰੀ ਹੁੰਦਾ।
ਐਂ ਦਾਰੂ ਚੜਦੀ ਹੈ ਬਾਈ ਇੱਥੇ ਐਂ।
ਇਹ ਘਰ ਦੀ ਕੱਢੀ ਉਹ ਚੜ੍ਹਦੀ ਆ।
ਹਾਂ, ਘਰ ਦੀ ਵੀ, ਠੇਕੇ ਦੀ ਵੀ ਵੀਰੇ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ, ਲਓ ਜੀ।
ਇੱਥੇ ਘਰ ਦੀ ਦਾਰੂ ਚੜ੍ਹਦੀ ਹੈ। ਇਹ ਬਾਬੇ ਦੇ ਹੈਗਾ ਚਮਤਕਾਰ। ਆਹ ਪਹਿਲਾਂ ਖੂਹ ਸੀਗਾ ਇੱਥੇ ਖੂਹ, ਇਹ ਖੂਹ ਭਰ ਜਾਂਦਾ ਸੀ ਦਾਰੂ ਨਾਲ।
ਹਾਂਜੀ, ਠੀਕ ਹੈ ਜੀ।
ਇਹ ਜਿਹੜਾ ਖੂਹ ਹੈ ਨਾ, ਦਾਰੂ ਨਾਲ ਫੁੱਲ ਹੋ ਜਾਂਦਾ ਸੀਗਾ। ਤੇ ਬਾਬੇ ਦੇ ਇੰਨੀ ਚਮਤਕਾਰ ਹੈ, ਕਿਤੇ ਅੱਜ ਤੱਕ ਨਾ ਦਾਰੂ ਜਿਹੜੀ ਇੱਥੇ ਚੜ੍ਹਦੀ ਹੈ, ਜਿਹੜੀ ਇੱਥੇ ਦਾਰੂ ਚੜ੍ਹਦੀ ਹੈ, ਉਹ ਫਤਿਹ ਹੀ ਹੁੰਦਾ ਕੰਮ ਬੰਦੇ ਦਾ, ਠੀਕ ਹੈ ਨਾ?
ਆ ਆ ਥੋੜਾ ਮਾਈਕ ਲਾ ਲਓ ਥੋੜਾ। ਹਾਂਜੀ, ਠੀਕ ਹੈ ਜੀ,
ਬਾਬੇ 'ਚ ਬਹੁਤ ਚਮਤਕਾਰ ਹੈ, ਸ਼ਕਤੀ ਵਾਲਾ ਬਾਬਾ ਹੈ।
ਠੀਕ ਹੈ ਜੀ, ਠੀਕ। ਹਾਂਜੀ,
ਤੇ ਇੱਥੇ ਜਿਹੜਾ ਵੀ ਆਉਂਦਾ ਉਹਦੇ ਕੰਮ ਪੂਰੇ ਹੁੰਦੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਧੰਨਵਾਦ।
ਜਿਵੇਂ ਆਪਾਂ ਨੂੰ ਸਾਰੀ ਜਾਣਕਾਰੀ ਬਾਈ ਉਹਨਾਂ ਨੇ ਦਿੱਤੀ ਹੈ ਨਾ, ਇਸ ਤਰ੍ਹਾਂ ਇੱਥੇ ਤੁਸੀਂ ਦੇਖ ਸਕਦੇ ਹੋ ਸਾਰੀ ਦਾਰੂ ਚੜ੍ਹਦੀ ਹੈ। ਬਾਈ ਉਹਨਾਂ ਦਾ ਕਹਿਣਾ ਵੀ ਸਾਲ ਦੇ ਵਿੱਚ ਦੋ ਵਾਰ ਇਸੇ ਤਰ੍ਹਾਂ ਇੱਥੇ ਭਾਰੀ ਜਿਹੜਾ ਇਕੱਠ ਹੁੰਦਾ। ਤੇ ਆਹ ਦੇਖੋ ਬਈ ਸਾਰੇ ਹਨਾ ਕਿਵੇਂ ਗਲਾਸ ਫੜੀ ਖੜੇ ਨੇ ਲਾਈਨਾਂ ਦੇ ਵਿੱਚ, ਦੇਖ ਸਕਦੇ ਹੋ। ਤੇ ਆਹ ਜਿਹੜੇ ਸਾਰੇ ਟੈਟ ਹੋ ਗਏ ਹਨਾ ਪੀ ਕੇ ਦਾਰੂ, ਉਹ ਇੱਥੇ ਪਏ ਨੇ। ਫਿਰ ਜਦੋਂ ਇਹਨਾਂ ਨੂੰ ਸੁਰਤ ਆਊ, ਫਿਰ ਆਪਦੇ ਆਪਦੇ ਇਹ ਘਰਾਂ ਨੂੰ ਜਾਣਗੇ। ਲਓ ਵੀ ਇਹ ਸਾਰੇ ਇੱਥੇ ਦਾਰੂ ਨਾਲ ਹਨਾ ਸੈੱਟ ਹੋਏ ਹੋਏ ਨੇ। ਜਿਵੇਂ ਆਹ ਸਾਰੇ ਖੜੇ ਨੇ, ਇਹਨਾਂ ਨੇ ਜ਼ਿਆਦਾ ਪੀ ਲਈ ਹੋਊਗੀ। ਇਸ ਤਰ੍ਹਾਂ ਹੀ ਇੱਥੇ ਜਿਹੜਾ ਇਕੱਠ ਹੁੰਦਾ ਮੇਲੇ ਦੇ ਉੱਪਰ। ਤੇ ਅੱਗੇ ਚੱਲਾਂਗੇ ਹੁਣ, ਅੱਗੇੋਂ ਤੁਹਾਨੂੰ ਦਿਖਾਉਣੇ ਆਪਾਂ ਸਾਰਾ ਜਾ ਕੇ ਹਨਾ। ਆਹ ਆਪਾਂ ਦਿਖਾਇਆ ਹੀ ਆ ਤੁਹਾਨੂੰ, ਜਿਹੜੇ ਜ਼ਿਆਦੇ ਮਤਲਬ ਪੀ ਲੈਂਦੇ ਨੇ ਨਾ ਸ਼ਰਾਬ, ਫਿਰ ਉਹ ਇਸ ਤਰ੍ਹਾਂ ਇੱਥੇ ਬੈਠੇ ਰਹਿੰਦੇ ਨੇ। ਤੇ ਤੇ ਬਾਬੇ ਹੁਣੀ ਹੱਥ ਵੀ ਖੜੇ ਕਰ ਰਹੇ ਨੇ। ਤੇ ਚੱਲਦੇ ਹਾਂ ਅੱਗੇ ਆਪਾਂ, ਅੱਗੇੋਂ ਤੁਹਾਨੂੰ ਦਿਖਾਉਣੇ ਆ ਸਾਰਾ ਇਹ ਜਾ ਕੇ। ਇੱਧਰ ਵੀ ਬਹੁਤ ਭਾਰੀ ਇਕੱਠ ਆ, ਸਾਰੇ ਟਰੈਕਟਰਾਂ ਦੇ ਉੱਪਰ ਗਾਣੇ ਲਾ ਕੇ ਹਨਾ ਜਿਵੇਂ ਨੱਚ ਰਹੇ ਨੇ, ਆਪਦਾ ਇੰਜੋਏ ਇੱਥੇ ਕਰ ਰਹੇ ਨੇ। ਇੱਕ ਤਰੀਕੇ ਦਾ ਮੇਲਾ ਬਹੁਤ ਵੱਡਾ ਇਹ ਭਰਦਾ ਸਾਰਾ। ਤੇ ਆਹ ਸਾਰੀ ਜਗ੍ਹਾ ਤੁਹਾਨੂੰ ਆਪਾਂ ਦਿਖਾਈ ਹੈ, ਇਹ ਮਾਨਸਾ ਦੇ ਕੋਲੇ ਆ, ਭੀਖੀ ਦੇ ਕੋਲੇ ਇਹ ਥਾਂ। ਤੇ ਜਿਹੜਾ ਜੋਗੀ ਪੀਰ ਦਾ ਮੇਲਾ ਭਰਦਾ ਉਹਦੇ ਨੇੜੇ ਹੀ ਇਹ ਜਗ੍ਹਾ ਜਿਹੜੀ ਬਣੀ ਹੋਈ ਜਿੱਥੇ ਇਹ ਸ਼ਰਾਬ ਜਿਹੜੀ ਚੜਾਈ ਜਾਂਦੀ ਹੈ। ਜਿਵੇਂ ਆਪਾਂ ਤੁਹਾਨੂੰ ਉੱਧਰ ਦਿਖਾਇਆ ਸੀ ਕਿ ਸ਼ਰਾਬ ਜਿਹੜੀ ਵੰਡੀ ਜਾਂਦੀ ਹੈ, ਤੇ ਆਹ ਥਾਂ ਤੇ ਵੀ ਬੋਤਲਾਂ ਦੇ ਵਿੱਚੋਂ ਸ਼ਰਾਬ ਜਿਹੜੀ ਪਾਈ ਜਾਂਦੀ ਹੈ ਗਲਾਸਾਂ ਦੇ ਵਿੱਚ। ਸਾਰੇ ਇੱਥੇ ਗਲਾਸ ਲਈ ਖੜੇ ਨੇ। ਤੇ ਇਸ ਤਰ੍ਹਾਂ ਇੱਥੇ ਸਾਰਾ ਮੇਲਾ ਜਿਹੜਾ ਲੱਗਦਾ ਹੈ ਨਾ। ਤੇ ਇੱਧਰ ਜਿਵੇਂ ਸਾਰੇ ਟਰੈਕਟਰ ਖੜੇ ਨੇ ਤੇ ਉੱਥੇ ਜਿਵੇਂ ਗਾਣੇ ਲਾਏ ਹੋਏ ਨੇ, ਇਹ ਐਵੇਂ ਸਾਰਾ ਆਪਦਾ ਇੰਜੋਏ ਜਿਹੜਾ ਕਰਦੇ ਨੇ। ਇੱਥੇ ਬਾਈ ਹੁਣੀ ਜਿਹੜੇ ਮੈਨੂੰ ਮਿਲੇ ਸੀਗੇ, ਤੇ ਉਹ ਬਾਈ ਕਹਿੰਦੇ ਵੀ ਸਾਡਾ ਇਹ ਮੰਨਣਾ ਹੈ ਵੀ ਇੱਥੇ ਜਿਹੜਾ ਆ ਕੇ ਮੱਥਾ ਟੇਕ ਜਾਂਦਾ ਉਹਦੇ ਵਾਰੇ ਨਿਆਰੇ ਹੋ ਜਾਂਦੇ ਨੇ। ਜੇ ਜਿਵੇਂ ਵੀ ਮੈਨੂੰ ਬਾਈ ਹੁਣੀ ਨੇ ਦੱਸਿਆ ਉਹਦੇ ਹਿਸਾਬ ਨਾਲ ਮੈਂ ਤੁਹਾਨੂੰ ਦੱਸ ਰਿਹਾ। ਤੇ ਉਹ ਇਹ ਜਗ੍ਹਾ ਨੂੰ ਮੰਨਦੇ ਨੇ, ਤਾਂ ਕਿ ਫਿਰ ਉਹ ਕਹਿੰਦੇ ਵੀ ਸ਼ਰਾਬ ਇੱਥੇ ਚੜ੍ਹਦੀ ਹੈ। ਇਸ ਤਰ੍ਹਾਂ ਇੱਥੇ ਜਿਹੜਾ ਅਖਾੜਾ ਵੀ ਲੱਗਦਾ ਹਨਾ, ਤੇ ਐਵੇਂ ਇੱਥੇ ਸਾਰੇ ਗਾਣੇ ਸੁਣਾਏ ਜਾਂਦੇ ਨੇ। ਇੱਥੇ ਵੀ ਬਹੁਤ ਭਾਰੀ ਜਿਹੜਾ ਇਕੱਠ ਹੋਇਆ ਹੋਇਆ ਦੇਖ ਸਕਦੇ ਹੋ ਤੁਸੀਂ।
ਤੇਰੇ ਢਿੱਲੇ ਤੋਂ ਸੂਰਤ ਦੀ ਦਿਆ ਹੀਰ ਦੀ, ਤੇਰੇ ਢਿੱਲੇ ਤੋਂ ਸੂਰਤ ਦੀ ਦਿਆ ਹੀਰ ਦੀ, ਓ ਵੇਖ ਗੋਰਖਾ ਉੜਤੀ ਏ ਫੁਲਕਾਰੀ। ਓ ਦੋਨੋਂ ਨੈਣ ਜੱਟੀ ਦੇ ਭਰੇ ਨੇ ਕੌਲ ਸ਼ਰਾਬ ਦੇ। ਉਹ ਗੋਰੀ ਧੌਣ ਦੁਆਲੇ ਕਾਲੀ ਗਾਨੀ ਜੱਟੀ ਦੇ ਮੈਂ ਸਦਕੇ, ਗੋਰੀ ਧੌਣ ਦੁਆਲੇ ਕਾਲੀ ਗਾਨੀ ਜੱਟੀ ਦੇ। ਕੰਦੜ ਗੇਲੀ ਨੂੰ ਜੋ ਨਾਕਰ ਕੁੰਡਲੀ ਮਾਰੀ। ਉਹ ਬੈਠੀ ਤ੍ਰਿੰਜਣਾ ਦੇ ਵਿੱਚ ਉਹ ਚਰਖੇ ਤੰਦ ਪਾਉਂਦੀਆਂ, ਬੈਠੀ ਤ੍ਰਿੰਜਣਾ ਦੇ ਵਿੱਚ ਉਹ ਚਰਖੇ ਤੰਦ ਪਾਉਂਦੀਆਂ। ਵੇਖ ਰੰਗ ਜੱਟੀ ਦਾ ਸੇਵਾ ਕਰਨ ਲਲਾਰੀ। ਉਹ ਜੱਟੀ ਖਾਤਰ ਆਇਆ ਭੋਗ ਲੈਣ ਨੂੰ ਟਿੱਲੇ ਤੋਂ ਮੈਂ ਤੇਰੇ, ਜੱਟੀ ਖਾਤਰ ਆਇਆ ਭੋਗ ਲੈਣ ਨੂੰ ਟਿੱਲੇ ਤੋਂ। ਪਾ ਦੇ ਮੁੰਦਰਾਂ ਕੰਨੀ ਛੁਰੀ। ਉਹ ਮੁੱਛ ਪਟੇਂਦੇ ਗੱਭਰੂ ਹਿੱਕ ਫੁੱਟਦੀਆਂ ਨਾਰਾਂ, ਸਿੰਘ ਪਟੇਂਦੇ ਵਹਿੜ ਕੇ ਨਿੱਤ ਮਾਰਨ ਵਾਰਾ, ਸਿੰਘ ਪਟੇਂਦੇ ਵਹਿੜ ਕੇ ਨਿੱਤ ਮਾਰਨ ਵਾਰਾ। ਉਹ ਸਦਾ ਜਵਾਰੀ ਸਾਥੀ ਚੋਰਾਂ ਦੀਆਂ ਰਾਤਾਂ, ਸਦਾ ਜਵਾਰੀ ਸਾਥੀ ਚੋਰਾਂ ਦੀਆਂ ਰਾਤਾਂ, ਨਿਤ ਮਕਲਾਵਾ ਖੰਜਰੀ ਦਾ ਨਿਤ ਸੁਗਾਤਾ।
ਸਾਰਾ ਆਪਾਂ ਤੁਹਾਨੂੰ ਦਿਖਾਤਾ ਨਾ ਕਿਸ ਤਰ੍ਹਾਂ ਇੱਥੇ ਜਿਹੜੀ ਸ਼ਰਾਬ ਉਹ ਚੜਾਈ ਜਾਂਦੀ ਹੈ। ਤੇ ਚੱਲਦੇ ਆ ਇੱਧਰ ਅੱਗੇ ਦਿਖਾਉਣੇ ਆ, ਇੱਧਰ ਹੋਰ ਕੁਝ ਖਾਣ ਪੀਣ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਇੱਥੇ, ਜਿਵੇਂ ਪਕੌੜੇ ਹੋ ਗਏ ਹਨਾ, ਐਵੇਂ ਦੀਆਂ ਸਾਰੀਆਂ ਹਲਵਾਈਆਂ ਵਾਲੀਆਂ ਦੁਕਾਨਾਂ। ਬਾਕੀ ਇਕੱਠ ਤੁਸੀਂ ਇੱਥੇ ਵੀ ਦੇਖ ਸਕਦੇ ਹੋ, ਬਹੁਤ ਭਾਰੀ ਇਕੱਠ ਹੈ ਤੇ ਟਰੈਕਟਰ ਟਰਾਲੀਆਂ ਹਨਾ ਆਈਆਂ ਹੋਈਆਂ ਨੇ ਤੇ ਗੱਡੀਆਂ ਆਈਆਂ ਹੋਈਆਂ ਨੇ। ਤੇ ਜਿਵੇਂ ਇਹਨਾਂ ਨੇ ਦੱਸਿਆ ਬਾਈ ਕਹਿੰਦੇ ਕਿ ਇੱਥੇ ਹਰੇਕ ਸੁੱਖ ਵਾਰ ਆਉਂਦੀ ਹੈ ਤੇ ਉੱਥੇ ਬਾਈ ਨੇ ਦੱਸਿਆ ਕਿ ਕੋਈ ਵੀ ਤੁਸੀਂ ਸੁੱਖ ਸੁੱਖ ਲਓ ਹਨਾ, ਤੇ ਇਹਨਾਂ ਦਾ ਮੰਨਣਾ ਬਾਈ ਨੇ ਜਿਵੇਂ ਵੀ ਦੱਸਿਆ ਮੈਂ ਉਵੇਂ ਦੱਸ ਰਿਹਾ, ਜਿਹੜੇ ਬਾਈ ਮੈਨੂੰ ਮਿਲੇ ਸੀ ਉਹ ਕਹਿੰਦੇ ਵੀ ਉੱਥੇ ਸੁੱਖ ਵਾਰ ਆ ਜਾਂਦੀ ਹੈ ਤੇ ਤਾਂ ਕਰਕੇ ਫਿਰ ਇੱਥੇ ਆਪਦੀ ਉਹ ਸ਼ਰਾਬ ਜਿਹੜੀ ਚੜਾ ਕੇ ਜਾਂਦੇ ਨੇ। ਤੇ ਇੱਥੇ ਤੁਸੀਂ ਇਕੱਠ ਦੇਖੋ ਪੂਰਾ, ਦੁਕਾਨਾਂ ਖਾਣ ਪੀਣ ਵਾਲੀਆਂ ਨਾਲ ਨਾਲ ਲੱਗੀਆਂ ਹੋਈਆਂ ਨੇ ਇੱਧਰ ਸਾਰੀਆਂ ਹਨਾ, ਤੇ ਲੰਘਣ ਨੂੰ ਵੀ ਥਾਂ ਨਹੀਂ ਮਿਲ ਰਹੀ ਉਰੇ, ਬਹੁਤ ਭਾਰੀ ਇਕੱਠ ਹੋਇਆ ਹੋਇਆ, ਦੇਖ ਸਕਦੇ ਹੋ ਤੁਸੀਂ।
ਐਵੇਂ ਇੱਥੇ ਸਾਰੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਜਿਵੇਂ ਪਕੌੜੇ ਬਣ ਰਹੇ ਨੇ ਹਨਾ, ਤੇ ਇਸ ਤਰ੍ਹਾਂ ਹੀ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ ਨਾਲ ਨਾਲ ਖਾਣ ਪੀਣ ਵਾਲੀਆਂ। ਤੇ ਇਕੱਠ ਤਾਂ ਇੰਨਾ ਕੁ ਹੋ ਗਿਆ ਵੀ ਲੰਘਣਾ ਵੀ ਬਹੁਤ ਔਖਾ ਹੋਇਆ ਹੋਇਆ ਦੇਖੋ।
ਹਾਂਜੀ, ਅੱਜ ਆਪਾਂ ਤੁਹਾਨੂੰ ਦਿਖਾਇਆ ਜਿਹੜੀ ਜਗ੍ਹਾ ਦੇ ਉੱਪਰ ਘਰ ਦੀ ਕੱਢੀ ਜਿਹੜੀ ਸ਼ਰਾਬ ਚੜ੍ਹਦੀ ਹੈ, ਅਤੇ ਇੱਥੇ ਪੁੱਛਣ 'ਤੇ ਪਤਾ ਲੱਗਿਆ ਕਿ ਉਹ ਕਹਿੰਦੇ ਵੀ ਕਾਫੀ ਸਾਲਾਂ ਤੋਂ ਐਵੇਂ ਹੀ ਚੱਲਦਾ ਆ ਰਿਹਾ, ਸਾਰੇ ਇੱਥੇ ਆਉਂਦੇ ਨੇ ਅਤੇ ਘਰ ਦੀ ਕੱਢੀ ਜਿਹੜੀ ਸ਼ਰਾਬ ਚੜ੍ਹਾਉਂਦੇ ਨੇ। ਜਿਹੜਾ ਕੁਛ ਵੀ ਇੱਥੇ ਹੁੰਦਾ ਉਹ ਆਪਾਂ ਸਾਰਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ। ਅਤੇ ਅੱਜ ਦੀ ਵੀਡੀਓ ਨੂੰ ਐਂਡ ਕਰਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।